ਮਗਰ ਇਹਨਾਂ ਦੀ ਗੱਲ ਨਹੀਂ ਮੰਨੀ, ਨਹੀਂ ਮੰਨੀ ਜਾਏਗਾ।
ਹਾਂਜੀ, ਅੱਜ ਅਸੀਂ ਭੁੱਖ ਹੜਤਾਲ 'ਤੇ ਬੈਠੇ ਹਾਂ ਜੀ।
ਬਿਲਕੁਲ, ਉਹ ਹੀ ਇੰਨਾ ਚਿਰ ਹੋ ਗਿਆ ਕਿ ਇੱਦਾਂ ਮਤਲਬ ਕਿ ਕਰਦੇ ਰਹੇ ਆ, ਧਰਨੇ ਵਗੈਰਾ ਲਗਾਉਂਦੇ ਆ, ਲੇਕਿਨ ਅੱਜ ਜਿਹੜਾ ਅੱਜ ਉਹਨਾਂ ਨੇ ਲਗਾਇਆ ਭੁੱਖ ਹੜਤਾਲ ਦਾ, ਅੱਜ ਦੇਖਦੇ ਕਿ ਇਹ
ਬਹੁਤ ਹੀ ਅਹਿਮ ਮੁੱਦਾ ਜਿਹੜਾ ਪੰਜਾਬ ਸਰਕਾਰ ਦਾ ਹੈਗਾ ਵਾ, ਜਿਹਦੇ 'ਤੇ ਪੰਜਾਬ ਸਰਕਾਰ ਕਈ ਸਾਲਾਂ ਤੋਂ ਚੁੱਪ ਕਰਕੇ ਬੈਠੀ ਹੈ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵਾਂ ਕਿ ਸਾਲ ਦੋ ਹਜ਼ਾਰ ਸੋਲਾਂ ਤੋਂ ਜਿਹੜਾ ਪੰਜਾਬ ਸਰਕਾਰ ਨੇ ਕਾਉਸੈਸ ਇੱਕ ਸ਼ੁਰੂ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਦੋ ਹਜ਼ਾਰ ਜਿਹੜਾ ਹੁਣ ਕਾਉਸੈਸ ਸ਼ੁਰੂ ਕੀਤਾ ਗਿਆ ਦੋ ਹਜ਼ਾਰ ਸੋਲਾਂ ਦੇ ਵਿੱਚ, ਇਹਦੇ ਜਿਹੜਾ ਜਦੋਂ ਕਾਉਸੈਸ ਇਕੱਠਾ ਹੋਏਗਾ, ਇਹਦੇ ਨਾਲ ਪ- ਪੂਰੇ ਪੰਜਾਬ ਦੇ ਵਿੱਚ ਪੰਜ ਸੌ ਤੋਂ ਵੱਧ ਜਿਹੜੀਆਂ ਗਊਸ਼ਾਲਾ ਖੋਲ੍ਹੀਆਂ ਜਾਣਗੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ।
ਇੱਕ ਤਾਂ ਹੁਣ ਉਹਨਾਂ ਨੂੰ ਥੋੜ੍ਹਾ ਜਿਹਾ ਕਿ ਜਿਹੜਾ ਭੁੱਖ ਹੜਤਾਲ ਤੇ ਬੈਠੇ ਆ। ਤੁਸੀਂ ਡਾਕਟਰ ਰਾਜਕੁਮਾਰ ਆਏ ਸੀ, ਡਾਕਟਰ ਰਾਜਕੁਮਾਰ ਨੇ ਵੀ ਵਾਅਦਾ ਕੀਤਾ ਸੀ ਕਿ ਮੈਂ ਜੇ ਕੋਈ ਗਊਸ਼ਾਲਾ ਖੋਲਾਂਗਾ, ਮੈਂ ਪੈਸੇ ਦੇਵਾਂਗਾ, ਤੇ ਗਊਸ਼ਾਲਾ ਖੋਲੀ ਨਹੀਂ ਗਈ। ਸ਼ਹਿਰ ਦੇ ਬਾਹਰ ਘੁੰਮਦੀਆਂ ਹੁੰਦੀਆਂ, ਇੱਧਰ ਘੁੰਮਦੀਆਂ, ਐਸਪੀਆਂ ਘੁੰਮਦੀਆਂ, ਕਈਆਂ ਦਾ ਨੁਕਸਾਨ ਹੁੰਦਾ। ਇਹਦੇ ਬਾਰੇ ਕੀ ਕਹਿਣਾ? ਇਹਦੇ ਬਾਰੇ ਇਹ ਨੁਕਸਾਨ ਜਿਹੜਾ ਹੋ ਰਿਹਾ ਵਾ ਬਹੁਤ ਜ਼ਿਆਦਾ ਹੋ ਰਿਹਾ। ਹੁਣੇ ਥੋੜ੍ਹੇ ਦਿਨ ਪਹਿਲਾਂ ਇਹ ਇੱਕ ਲੜਕੇ ਦੀ ਲਾਸ਼ ਹੋ ਗਈ ਹੈ, ਉਹਦੇ ਕਰਕੇ ਵੀ ਇਹ ਧਰਨਾ ਲੱਗਿਆ।
ਲੇਕਿਨ ਹਾਲੇ ਤੱਕ ਜਿਹੜਾ ਵਾ ਕੋਈ ਵੀ ਸਰਕਾਰੀ ਗਊਸ਼ਾਲਾ ਅਸੀਂ ਕਵਾਂਗੇ ਪੂਰੇ ਪੰਜਾਬ ਦੇ ਵਿੱਚ ਵਾਸਟ ਲੈਵਲ 'ਤੇ, ਅੱਛੇ ਲੈਵਲ 'ਤੇ ਕੋਈ ਵੀ ਪੰਜਾਬ ਸਰਕਾਰ ਵੱਲੋਂ ਕੰਮ ਨਹੀਂ ਕੀਤਾ ਗਿਆ।
ਦੂਸਰੇ ਜਿਹੜੇ ਲੋਕ ਕੀ ਕਰਦੇ ਆ ਕਿ ਜਿਹੜਾ ਡੇਅਰੀ ਵਿੱਚ ਜਾ ਕੇ ਉਹਨਾਂ ਨੂੰ ਬਾਹਰ ਭੇਜਣਾ ਚਾਹੀਦਾ, ਪਹਿਲਾਂ ਕੀਤਾ, ਲੇਕਿਨ ਕੋਈ ਵੀ ਸਰਕਾਰ ਤੇ ਜੂੰ ਤਰਕਦੀ ਹੈ ਨਹੀਂ।
ਇਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਲੱਖ ਦੇ ਕਰੀਬ ਜਿਹੜੀਆਂ ਗਊਆਂ ਨੇ ਸੜਕਾਂ ਦੇ ਉੱਪਰ ਘੁੰਮ ਰਹੀਆਂ ਨੇ।
ਤੇ ਜਿਸ ਤਰ੍ਹਾਂ ਮਤਲਬ ਕਿ ਇੱਥੇ ਹੁਣ ਜਿੱਦਾਂ ਮਤਲਬ ਪ੍ਰਸਤ ਲੋਕ ਕੀ ਕਰਦੇ ਆ, ਉਹ ਆਪਣਾ ਪਾਉਂਦੇ ਆ ਤੇ ਬਾਅਦ 'ਚ ਕਈਆਂ ਨੂੰ ਫਿਰ ਸੜਕਾਂ ਤੇ ਆਵਾਰਾ ਤੋੜ ਕਰਦੇ ਜਿਹਦੇ ਵਜ੍ਹਾ ਨਾਲ ਇੰਨਾ ਕੁ ਨੁਕਸਾਨ ਹੋ ਰਿਹਾ।
ਦਸ ਹਜ਼ਾਰ ਦੇ ਕਰੀਬ ਹਰ ਸਾਲ ਐਕਸੀਡੈਂਟ ਹੋ ਰਹੇ ਨੇ। ਬਹੁਤ ਸਾਰੇ ਲੋਕ ਤੇ ਬਹੁਤ ਸਾਰੀਆਂ ਗਊਆਂ ਜਿਹੜੀਆਂ ਵਾ ਇਸ ਹਾਦਸੇ ਦਾ ਸ਼ਿਕਾਰ ਹੋ ਕੇ ਮਰ ਜਾਂਦੀਆਂ ਨੇ।
ਤੇ ਇਸ ਕਰਕੇ ਹਾਂਜੀ।
ਇਸੇ ਸਿਲਸਿਲੇ ਦੇ ਵਿੱਚ ਅੰਮ੍ਰਿਤਸਰ ਛੱਬੀ ਤਰੀਕ ਨੂੰ ਛੇਵੇਂ ਮਹੀਨੇ 'ਚ ਇੱਕ ਲੜਕਾ ਗੋਲਬਾਗ ਦੇ ਅੱਗੇ ਆ, ਜਿਹੜਾ ਐਕਸੀਡੈਂਟ ਹੁੰਦਾ ਵਾ ਉਹਦਾ ਗਊ ਦੇ ਨਾਲ, ਤੇ ਉਹਦੀ ਮੌਤ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਪਤਾ ਹੀ ਬਹੁਤ ਤਕਲੀਫ ਹੁੰਦੀ ਹੈ ਨਾ ਸਾਨੂੰ, ਬਹੁਤ ਗੁੱਸਾ ਆਉਂਦਾ ਕਿ ਇਹ ਕਿਉਂ ਕਿਉਂ ਹੋ ਰਿਹਾ।
ਉਹਦੇ ਛੋਟੇ ਛੋਟੇ ਬੱਚੇ ਨੇ। ਤੇ ਅਸੀਂ ਪੰਜਾਬ ਸਰਕਾਰ ਕੋ ਮੰਗ ਕਰਦੇ ਹਾਂ ਤੇ ਉਹਦੇ ਨਾਲ ਨਾਲ ਇਹਨਾਂ ਨੂੰ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ ਇਸ ਚੀਜ਼ ਦਾ ਜ਼ਿੰਮੇਵਾਰ ਕੌਣ ਹੈ।
ਸਰਕਾਰ ਦੇ ਜੂੰ ਤੱਕ ਨਹੀਂ ਰਹਿੰਦੀ ਪਈ। ਇੰਨੀ ਵਾਰੀ ਇੰਨੀ ਵਾਰੀ ਧਰਨੇ ਲਗਾਏ ਗਏ, ਲੇਕਿਨ ਕੋਈ ਫਰਕ ਨਹੀਂ ਪਿਆ।
ਤੁਸੀਂ ਇਹ ਦੇਖ ਸਕਦੇ ਹੋ ਅੰਮ੍ਰਿਤ ਜਿਹੜੇ ਪੰਜਾਬ ਦੇ ਜਿਹੜੇ ਸ਼ਹਿਰ ਹੈ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਬਠਿੰਡਾ, ਮੋਹਾਲੀ, ਮੋਗਾ, ਬਟਾਲਾ, ਪਠਾਨਕੋਟ, ਫਿਰੋਜ਼ਪੁਰ, ਇਹੋ ਜਿਹੇ ਸਾਰੇ ਜਿੰਨੇ ਮੈਂ ਕਹਿੰਦਾ ਜੇ ਮੈਂ ਸ਼ਹਿਰਾਂ ਦੇ ਤੁਹਾਨੂੰ ਨਾਮ ਗਿਣਾਏ ਨੇ, ਅਣਗਿਣਤ ਪਿੰਡ, ਕਰੋੜਾਂ ਦੇ ਹਿਸਾਬ ਨਾਲ ਪੰਜਾਬ ਦੀ ਆਬਾਦੀ, ਇਹ ਜਿਹੜੇ ਮੈਂ ਤੁਹਾਨੂੰ ਕਾਉ ਸੈਸ ਵੀ ਦੱਸ ਰਿਹਾ, ਕਿੰਨਾ ਕਿੰਨਾ ਚੀਜ਼ਾਂ ਤੇ ਆਮ ਪਬਲਿਕ ਕੋ ਠੱਗੀ ਮਾਰ ਰਹੀ ਹੈ ਪੰਜਾਬ ਸਰਕਾਰ।
ਲੇਕਿਨ ਅੱਜ ਜੋ ਡਾਕਟਰ ਰੋਹਨ ਨੇ ਜਿਹੜਾ ਡਿਸੀਜਨ ਲਿਆ, ਬਹੁਤ ਵਧੀਆ ਲਿਆ ਹੈ। ਜੇ ਨਹੀਂ ਸੁਣੀ ਜਾਏਗੀ ਤੇ ਸੰਘਰਸ਼ ਹੋਰ ਤੇਜ਼ ਪਬਲਿਕ ਕਿਉਂ ਨਹੀਂ ਜੁੜਦੀ? ਪਬਲਿਕ ਜੁੜੇਗੀ, ਡੈਫੀਨਿਟਲੀ ਜੁੜੇਗੀ। ਹਾਲੇ ਤਾਂ ਸ਼ੁਰੂਆਤ ਹੈ ਨਾ, ਹਾਲੇ ਸ਼ੁਰੂਆਤ ਹੈ। ਤੇ।
ਤੇਲ ਦੇ ਟੈਂਕਰ ਤੇ ਜਿਹੜਾ ਸੌ ਰੁਪਈਆ ਲੱਗ ਰਿਹਾ, ਸੀਮਟ ਦੀ ਬੋਰੀ ਤੇ ਇੱਕ ਰੁਪਈਆ ਲੱਗ ਰਿਹਾ, ਬਿਜਲੀ ਦੇ ਜਿਹੜੇ ਬਿੱਲ ਨੇ ਉਹਦੇ ਇੱਕ ਯੂਨਿਟ ਤੇ ਦੋ ਪੈਸੇ ਲੱਗ ਰਹੇ ਨੇ। ਮੈਰਿਜ ਪੈਲੇਸ ਜਿਹੜਾ ਏਸੀ ਹਾਲ ਆ ਉਹਦਾ ਇੱਕ ਹਜ਼ਾਰ ਰੁਪਈਆ, ਨੌਨ ਏਸੀ ਦਾ ਜਿਹੜਾ ਪੰਜ ਸੌ ਰੁਪਈਆ, ਫੋਰ ਵੀਲਰ ਆ ਜਿਹੜਾ ਉਹਦਾ ਇੱਕ ਹਜ਼ਾਰ ਰੁਪਈਆ, ਜਿਹੜਾ ਟੂ ਵੀਲਰ ਆ ਉਹਦਾ ਦੋ ਸੌ ਰੁਪਈਆ। ਤੇ ਪੰਜਾ ਸੌਰੀ ਪੰਦਰਾਂ ਕਰੋੜ ਦੇ ਕਰੀਬ ਜਿਹੜਾ ਵਾ ਹਰ ਮਹੀਨੇ ਕਾਉ ਸੈਸ ਜਿਹੜਾ ਵਾ ਸਰਕਾਰ ਕੋਲ ਜਾ ਰਿਹਾ। ਤੇ ਤੁਸੀਂ ਅੰਦਾਜ਼ਾ ਲਾ ਲਓ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਇਸ ਟਾਈਮ ਦੋ ਹਜ਼ਾਰ ਚੌਵੀ ਚੱਲ ਗਿਆ, ਤੇ ਕਿੰਨੇ ਜਿਹੜੇ ਪੈਸੇ ਆ ਕਾਉ ਸੈਸ ਦੇ ਨਾਮ ਤੇ ਇਕੱਠੇ ਕੀਤੇ ਗਏ ਆ। ਤੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੋ ਸਾਲ ਤੋਂ ਵੱਧ ਹੋ ਗਏ ਆ, ਤੁਸੀਂ ਇੱਕ ਮੈਨੂੰ ਬਿਆਨ ਦੱਸ ਦਿਓ ਕਿ ਭਾਵੇਂ ਭਗਵੰਤ ਮਾਨ ਦਾ ਹੀ ਦੱਸ ਦਿਓ ਕਿ ਕੋਈ ਇੱਕ ਬਿਆਨ ਆਇਆ ਹੋਏ ਵੀ ਅਸੀਂ ਗਊਆਂ ਦੀ ਰੱਖਿਆ ਦੇ ਲਈ ਜਾਂ ਫਿਰ ਅਸੀਂ ਲੋਕਾਂ ਦੀ ਰੱਖਿਆ ਦੇ ਲਈ ਇਹ ਕਾਉ ਸੈਸ ਜਿਹੜਾ ਅਸੀਂ ਜਾਰੀ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਅਸੀਂ ਹੁਣ ਜਿਹੜੀਆਂ ਮੰਗਾਂ ਰੱਖੀਆਂ ਨੇ ਪੰਜਾਬ ਸਰਕਾਰ ਕੋਲੋਂ, ਸਾਡੀਆਂ ਤਿੰਨ ਚਾਰ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਕੋਲੋਂ ਨੇ ਤੇ ਸਾਡੀਆਂ ਤਿੰਨ ਮੰਗਾਂ ਜਿਹੜੀਆਂ ਅੰਮ੍ਰਿਤਸਰ ਪ੍ਰਸ਼ਾਸਨ ਕੋਲੋਂ ਨੇ। ਪੰਜਾਬ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਜਿਹੜਾ ਕਾਉ ਸੈਸ ਪੰਜਾਬ ਦੇ ਲੋਕਾਂ ਕੋਲੋਂ ਠੱਗੀ ਮਾਰ ਕੇ ਪੰਜਾਬ ਸਰਕਾਰ ਨੇ ਇਕੱਠਾ ਕੀਤਾ ਵਾ, ਉਹ ਗਊਸ਼ਾਲਾ ਦੇ ਨਿਰਮਾਣ ਵਾਸਤੇ ਅੱਜ ਜਾਰੀ ਕਰ ਦਿੱਤਾ ਜਾਏ। ਦੂਸਰੇ ਨੰਬਰ ਤੇ ਜਿਹੜੇ ਵਿਭਾਗਾਂ ਨੇ ਕਾਉ ਸੈਸ ਜਮ੍ਹਾਂ ਨਹੀਂ ਕਰਾਇਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜੇ। ਤੇ ਤੀਸਰੇ ਨੰਬਰ ਤੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਕਾਉ ਸੈਸ ਇਕੱਠਾ ਹੋਇਆ ਵਾ, ਉਹਦੇ ਉੱਪਰ ਇੱਕ ਕਮੇਟੀ ਬਣਾਈ ਜਾਏ, ਜਾਂਚ ਕਮੇਟੀ, ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਵੀ ਹੁਣ ਤੱਕ ਕਾਉ ਸੈਸ ਜਿਹੜਾ ਕਿਉਂ ਨਹੀਂ ਜਾਰੀ ਕੀਤਾ, ਜਿਹੜੇ ਅਫਸਰ ਜਿਹੜੇ ਮੰਤਰੀ ਪੁਰਾਣੀਆਂ ਸਰਕਾਰਾਂ ਦੇ। ਤੇ ਹੁਣ ਮੈਂ ਆਮ ਆਦਮੀ ਪਾਰਟੀ ਦੇ ਜਿਹੜੇ ਭਗਵੰਤ ਮਾਨ ਸੀਐਮ ਨੇ, ਉਹ ਕਹਿੰਦੇ ਸੀ ਵੀ ਮੇਰੀ ਪਾਰਟੀ ਦਾ ਵੀ ਕੋਈ ਬੰਦਾ ਜੇ ਠੱਗੀ ਮਾਰੇਗਾ ਨਾ, ਉਹਨੂੰ ਵੀ ਮੈਂ ਅੰਦਰ ਕਰਾਂਗਾ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਦੋ ਸਾਲ ਤੇ ਤੁਹਾਡੀ ਸਰਕਾਰ ਨੂੰ ਹੋ ਗਏ ਆ, ਹੁਣ ਤੁਸੀਂ ਆਪਣੀ ਤੁਸੀਂ ਵੇਖ ਲਓ ਵੀ ਤੁਹਾਡਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ, ਪੁਰਾਣੇ ਤੇ ਤੁਸੀਂ ਬਾਅਦ ਚ ਕਰਿਓ ਤੇ ਦੋ ਸਾਲਾਂ ਜਿਨ੍ਹਾਂ ਨੇ ਘਪਲਾ ਕੀਤਾ ਉਹਨਾਂ ਨੂੰ ਤੁਸੀਂ ਪਹਿਲਾਂ ਅੰਦਰ ਕਰੋ। ਤੇ ਤੀ- ਚੌਥੀ ਸਾਡੀ ਕੋਈ ਮੰਗ ਹੈ ਵਾ ਵੀ ਜਿੰਨਾ ਹੁਣ ਤੱਕ ਕਾਉ ਸੈਸ ਸ਼ਹਿਰਾਂ ਦੇ ਪਿੰਡਾਂ 'ਚੋਂ ਇਕੱਠਾ ਕੀਤਾ ਗਿਆ, ਪਹਿਲੇ ਨੰਬਰ ਤੇ ਲੋਕਾਂ ਦੇ ਅੱਗੇ ਉਹ ਜਨਤਕ ਕਰਦੇ ਸੀਐਮ ਵੀ ਇੰਨੇ ਕਰੋੜ ਰੁਪਈਆ ਸਾਡੇ ਕੋਲ ਇਕੱਠਾ ਹੋਇਆ ਤੇ ਇੰਨਾ ਅਸੀਂ ਜਾਰੀ ਕਰਾਂਗੇ।
ਹੁਣ ਤੱਕ ਤੁਹਾਡੇ ਕੋਲ ਕੋਈ ਪ੍ਰਸ਼ਾਸਨ ਦਾ ਉੱਚ ਅਧਿਕਾਰੀ ਕੋਈ ਪਹੁੰਚਿਆ ਇੱਥੇ ਮੌਕੇ?
ਨਹੀਂ ਸਰ, ਹਾਲੇ ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਤੇ ਸਾਡੇ ਕੋਲ ਅੰਮ੍ਰਿਤਸਰ ਦੀਆਂ ਪ੍ਰਸ਼ਾਸਨ ਵਾਸਤੇ ਵੀ ਮੰਗਾਂ ਨੇ। ਅੰਮ੍ਰਿਤਸਰ ਦੇ ਸੜਕਾਂ ਤੇ ਕਰੀਬ ਪੰਜ ਸੌ ਤੋਂ ਛੇ ਸੌ ਗਊਆਂ ਘੁੰਮ ਰਹੀਆਂ ਨੇ ਸੜਕਾਂ ਦੇ ਉੱਪਰ। ਤੁਸੀਂ ਰਾਤੀ ਦੁਰਗਿਆਣਾ ਮੰਦਿਰ ਦੇ ਕੋਲ ਚਲੇ ਜਾਓ, ਲੋਹਗੜ੍ਹ ਚੌਂਕ ਦੇ ਪੰਜਾਹ ਦੇ ਕਰੀਬ ਜਿਹੜੀਆਂ ਗਊ ਮਾਤਾ ਜਾਂ ਰਾਤੀ ਬੈਠੀਆਂ ਹੁੰਦੀਆਂ ਨੇ। ਰੋਜ਼ ਦੋ ਜਾਂ ਤਿੰਨ ਐਕਸੀਡੈਂਟ ਹੁੰਦੇ, ਸਾਨੂੰ ਡੇਲੀ ਕਾਲ ਆਉਂਦੀ, ਜਾਂ ਤੇ ਕੋਈ ਬੰਦਾ ਮਰ ਜਾਂਦਾ ਜਾਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਜਾਂ ਗਊ ਮਾਤਾ ਦੀ ਡੈਥ ਹੋ ਜਾਂਦੀ। ਸਾਨੂੰ ਉਹ ਸਾਰੀਆਂ ਗਊਆਂ ਜਿਹੜੀਆਂ ਚੁੱਕੀਆਂ ਚਾਹੀਦੀਆਂ ਨੇ। ਉਹਦੇ ਨਾਲ ਨਾਲ ਤੁਸੀਂ ਇਹ ਚੀਜ਼ ਦੇਖੋ ਵੀ ਡੇਅਰੀਆਂ ਜਿੰਨੀਆਂ ਅੰਮ੍ਰਿਤਸਰ ਦੀਆਂ ਸਾਰੀਆਂ ਬਾਹਰ ਨੇ, ਹੁਣ ਜਿਹੜੀਆਂ ਸਿਟੀ ਦੇ ਅੰਦਰ ਚੱਲ ਰਹੀਆਂ, ਉਹ ਕਿਹਦੀ ਸ਼ਹਿ ਤੇ ਚੱਲ ਰਹੀਆਂ? ਤੁਸੀਂ ਇਹ ਦੁਰਗਿਆਣਾ ਮੰਦਿਰ ਦੇ ਕੋਲ ਜਿਹੜੀ ਮੈਂ ਗੱਲ ਕੀਤੀ ਹੈ, ਉਹ ਵੀ ਕਿਸੇ ਡੇਅਰੀ ਵਾਲੇ ਦੀ ਗਊਆਂ ਨੇ। ਉਹਦੇ ਨਾਲ ਨਾਲ ਜਿੰਨੇ ਤੁਸੀਂ ਗੇਟ ਨੇ ਆਸੇ-ਪਾਸੇ, ਹਕੀਮਾ ਗੇਟ ਅੱਗੇ ਆ ਜਾਓ ਤੁਸੀਂ, ਖਜ਼ਾਨੇ ਗੇਟ ਦੇ ਕੋਲ ਕੁਝ ਲੋਕ ਡੇਅਰੀਆਂ ਵਾਲੇ ਹੈਗੇ ਨੇ ਜਿਹੜੇ ਸਵੇਰੇ ਦੁੱਧ ਚੋਂਦੇ ਨੇ ਤੇ ਰਾਤੀ ਜਿਹੜੀਆਂ ਗਊਆਂ ਕੂੜੇ ਵਾਸਤੇ ਛੱਡਦੇ ਨੇ, ਤੇ ਮੈਂ ਉਹਨਾਂ ਤੇ ਵੀ ਕਾਰਵਾਈ ਦੀ ਮੰਗ ਕਰਦਾ ਵਾਂ। ਤੇ ਬਾਕੀ ਜਿਹੜੀਆਂ ਡੇਅਰੀਆਂ ਨੇ ਸਾਰੀਆਂ ਜਿਹੜੀਆਂ ਬਾਹਰ ਕਰ ਦਿੱਤੀਆਂ ਜਾਣ ਤਾਂ ਕਿ ਲੋਕੀ ਵੀ ਚੈਨ ਨਾਲ ਸੋ ਸਕਣ ਤੇ ਜਿਹੜੀਆਂ ਗਊ ਮਾਤਾ ਵਾ, ਜਿਨ੍ਹਾਂ ਵਾਸਤੇ ਕਾਊ ਸੈਸ ਇਕੱਠਾ ਹੋ ਸਕਦਾ, ਉਹਨਾਂ ਦਾ ਵੀ ਜਿਹੜਾ ਭਲਾ ਹੋ ਸਕੇ।
ਅਗਰ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਗਲਾ ਫੈਸਲਾ
ਸਰ, ਸਾਡਾ ਜੀ ਪ੍ਰਸ਼ਾਸਨੀ ਭੁੱਖ ਹੜਤਾਲ ਤੇ ਜ਼ਰੂਰ ਬੈਠੇ ਆ, ਸਾਡਾ ਹੌਲੀ ਹੌਲੀ ਜਿਹੜਾ ਵਾ ਇਹ ਤੇਜ਼ ਹੋਏਗਾ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ। ਭਗਵੰਤ ਮਾਨ ਦੇ ਪੁਤਲੇ ਸਾੜੇ ਜਾਣਗੇ, ਪੂਰੇ ਪੰਜਾਬ ਦੇ ਵਿੱਚ ਸ਼ੁਰੂ ਕੀਤੇ ਜਾਣਗੇ, ਸ਼ੁਰੂਆਤ ਇੱਥੋਂ ਹੀ ਹੋਏਗੀ। ਤੇ ਸੜਕਾਂ ਦੇ ਉੱਪਰ ਤੁਸੀਂ ਦੇਖੋਗੇ ਅਸੀਂ ਗਊਸ਼ਾਲਾ ਤੋਂ ਮੰਗਾ ਮੰਗਾ ਕੇ ਸੜਕਾਂ ਤੋਂ ਇਕੱਠੀਆਂ ਕਰ ਕਰਕੇ ਇੱਥੇ ਸੜਕ ਗਊਆਂ ਛੱਡਾਂਗੇ ਅਸੀਂ।
ਉੱਚ ਅਧਿਕਾਰੀਆਂ ਨਾਲ ਤੁਸੀਂ ਬੈਠੇ ਹੋ, ਗੱਲਬਾਤ ਕੀਤੀ ਹੈ?
ਦੇਖੋ ਸਰ, ਅਸੀਂ ਦੋ ਹਜ਼ਾਰ ਸੋਲਾਂ ਤੋਂ ਸਾਡੀ ਇਹ ਲੜਾਈ ਚੱਲ ਰਹੀ, ਅੱਜ ਦੀ ਲੜਾਈ ਨਹੀਂ ਹੈਗੀ। ਜਦੋਂ ਦਾ ਕਾਉਸਾ ਸ਼ੁਰੂ ਹੋਇਆ ਸੀ, ਦੋ ਹਜ਼ਾਰ ਸਤਾਰਾਂ ਤੋਂ ਅਸੀਂ ਇੱਥੇ ਕੰਮ ਕਰਨਾ ਸ਼ੁਰੂ ਕੀਤਾ। ਵੱਖ-ਵੱਖ ਆਰ ਟੀ ਆਈ ਪਾਈਆਂ, ਆਰ ਟੀ ਆਈ ਦਾ ਕੋਈ ਜਵਾਬ ਨਹੀਂ ਆਉਂਦਾ ਕਿਉਂਕਿ ਕਰਪਸ਼ਨ ਬਹੁਤ ਵਾਸਟ ਲੈਵਲ ਤੇ ਆ। ਜਿਹੜੇ ਅੰਮ੍ਰਿਤਸਰ ਦੀ ਤੁਸੀਂ ਗੱਲ ਕਰਦੇ ਹੋ, ਅੰਮ੍ਰਿਤਸਰ ਦੇ ਵਿੱਚ ਅਸੀਂ ਲਾਸਟ ਚਾਰ ਪੰਜ ਸਾਲਾਂ ਤੋਂ ਬਹੁਤ ਸਾਰੇ ਕਮਿਸ਼ਨਰ ਸਾਹਿਬ ਨੂੰ ਮਿਲ ਚੁੱਕੇ ਹਾਂ, ਬਹੁਤ ਸਾਰੇ ਧਰਨੇ ਅਸੀਂ ਕਾਰਪੋਰੇਸ਼ਨ ਦੇ ਲਾਏ ਨੇ, ਜਿਸ ਤੋਂ ਬਾਅਦ ਇੱਕ ਇਹਨਾਂ ਨੇ ਗਊਸ਼ਾਲਾ ਅਲੋਟ ਇੱਥੇ ਕੀਤੀ ਆਪਣਾ ਇੰਡੀਆ ਗੇਟ ਦੇ ਦੋ ਹਜ਼ਾਰ ਉੱਨੀ ਦੇ ਵਿੱਚ। ਦੋ ਹਜ਼ਾਰ ਬਾਈ 'ਚ ਅਸੀਂ ਦੁਬਾਰਾ ਪ੍ਰੋਟੈਸਟ ਕੀਤਾ ਵਾ। ਇੱਕ ਝਬਾਲ ਰੋਡ ਤੇ ਜਗ੍ਹਾ ਜ਼ਰੂਰ ਅਲੋਟ ਕੀਤੀ ਗਈ ਹੈ, ਲੇਕਿਨ ਹਾਲੇ ਤੋਂ ਉੱਥੇ ਨਿਰਮਾਣ ਨਹੀਂ ਕੀਤਾ ਗਿਆ ਗਊਸ਼ਾਲਾ ਦਾ।
ਮਹਿਰਾ, ਰਾਸ਼ਟਰੀ ਗਊ ਮਹਾਰਕਸ਼ਾ ਸੰਘ ਤੋਂ ਰਾਸ਼ਟਰੀ ਮਹਿਲਾ ਅਧਿਅਕਸ਼।
ਦੋ ਮਿੰਟ ਵੇਟ ਕਰੋ, ਦੋ ਮਿੰਟ ਸਾਹ ਲੈ ਲਾਂ, ਦੋ ਮਿੰਟ, ਦੋ ਮਿੰਟ ਹੋ ਗਏ।
ਅੱਜ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਡਾਕਟਰ ਰੋਹਨ ਮਹਿਰਾ ਨੇ, ਉਹਨਾਂ ਨੇ ਅੱਜ ਭੁੱਖ ਹੜਤਾਲ ਰੱਖੀ ਹੈ ਇੱਥੇ ਗਊਆਂ ਦੇ ਮਾਮਲੇ 'ਚ, ਕਿਉਂਕਿ ਬਹੁਤ ਸਾਰੀਆਂ ਗਊਆਂ ਜਿਹੜੀਆਂ ਸੜਕਾਂ 'ਤੇ ਘੁੰਮ ਰਹੀਆਂ ਨੇ।
ਨਹੀਂ, ਪਾਣੀ ਨਹੀਂ ਪੀਣਾ, ਪਾਣੀ ਠਹਿਰ ਕੇ ਪੀਣਾ, ਪਿਆਸ ਲੱਗ ਜਾਣੀ ਬਾਅਦ ਚ ਪੀਣਾ।
ਸਰਕਾਰ ਨੇ ਕਾਊ ਸੈਸ 'ਤੇ ਇਕੱਠਾ ਕਰਨਾ ਸ਼ੁਰੂ ਕੀਤਾ ਹੋਇਆ ਹੈ, ਪਰ ਉਹਨਾਂ 'ਤੇ ਕਦੀ ਲਗਾਇਆ ਨਹੀਂ ਹੈ। ਤੇ ਸਾਡੀ ਮੰਗ ਹੈ ਕਿ ਜਿਹੜਾ ਕਾਊ ਸੈਸ ਇਕੱਠਾ ਕੀਤਾ ਹੈ, ਉਹਦੀ ਮਤਲਬ ਕਿ ਸਾਰਾ ਜੋ ਵੀ ਆ ਉਹ ਗਊਆਂ 'ਤੇ ਲਗਾਇਆ ਜਾਵੇ, ਔਰ ਜਿਹੜੇ ਵੀ ਡੇਅਰੀ ਵਾਲੇ ਨੇ ਸਿਟੀ ਦੇ ਅੰਦਰ ਨੇ, ਉਹਨਾਂ ਨੂੰ ਸਿਟੀ ਤੋਂ ਬਾਹਰ ਕੀਤਾ ਜਾਵੇ, ਤਾਂ ਜੋ ਸੜਕਾਂ 'ਤੇ ਘੁੰਮ ਰਹੀਆਂ ਗਊ ਗਊਆਂ ਜਿਹੜੀਆਂ ਉਹ ਘੱਟ ਹੋ ਸਕਣ ਔਰ ਲੋਕਾਂ ਦੇ ਐਕਸੀਡੈਂਟ ਨਾ ਹੋਣ। ਤੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਇੱਥੇ ਬੈਠੇ ਰਵਾਂਗੇ, ਭਾਵੇਂ ਸਾਨੂੰ ਦੋ ਦਿਨ ਲੱਗ ਜਾਣ, ਚਾਰ ਦਿਨ ਲੱਗ ਜਾਣ, ਔਰ ਹੌਲੀ ਹੌਲੀ ਅਸੀਂ ਇਹ ਜਿੰਨੀਆਂ ਵੀ ਸ਼ਹਿਰ ਦੀਆਂ ਗਊਆਂ ਨੇ, ਉਹ ਸਾਰੀਆਂ ਲਿਆ ਕੇ ਇੱਥੇ ਭੰਡਾਰੀ ਪੁਲ 'ਤੇ ਛੱਡ ਦੇਵਾਂਗੇ ਔਰ ਭਗਵੰਤ ਮਾਨ ਦੇ ਪੁਤਲੇ ਸਾੜਾਂਗੇ ਔਰ ਰੋਸ ਪ੍ਰਦਰਸ਼ਨ ਜਿਹੜਾ ਹੋਰ ਵੀ ਤੇਜ਼ ਕਰਾਂਗੇ।
ਕੀ ਸਮਝਦੇ, ਬਾਰ-ਬਾਰ ਤੁਹਾਨੂੰ ਧਰਨੇ ਪ੍ਰਸ਼ਾਸਨ ਅੱਗੇ ਵੀ ਤੁਸੀਂ ਬੜੀ ਵਾਰੀ ਕਿਹਾ, ਤਾਂ ਤੱਕ ਸੁਣਵਾਈ ਕਿਉਂ ਨਹੀਂ ਹੁੰਦੀ?
ਸਰ, ਪ੍ਰਸ਼ਾਸਨ ਜਿਹੜਾ ਉਹ ਸੁੱਤਾ ਹੋਇਆ ਵੈ। ਜਾਨਵਰ ਜਾਂ ਗਊ ਮਾਤਾ ਜਿਹੜੀ ਹੈ, ਉਹ ਉਹਨਾਂ ਨੂੰ ਵੋਟ ਨਹੀਂ ਦਿੰਦੀ ਵੀ, ਉਹ ਵੋਟਾਂ ਦੇ ਭੁੱਖੇ ਨੇ। ਜੇ ਉਹ ਵੋਟ ਦੇ ਸਕਦੇ ਤੇ ਉਹਨਾਂ ਵਾਸਤੇ ਕੁਝ ਕਰਦੇ। ਇਸ ਕਰਕੇ ਉਹ ਚੁੱਪ ਕਰਕੇ ਸੁੱਤੇ ਹੋਏ ਆ। ਇਹਨਾਂ ਕੋਲ ਕਿਹੜਾ ਵੋਟ ਮਿਲਣੀ ਆ ਜਾਂ ਸਾਨੂੰ ਕਿਹੜਾ ਇਹਨਾਂ ਕੋਲ ਫਾਇਦਾ ਹੈਗਾ? ਜਿਹੜੇ ਪੈਸੇ ਇਕੱਠੇ ਕਰਦੇ ਆ, ਉਹ ਬਸ ਆਪਣੇ ਜਮ੍ਹਾਂ ਕਰਕੇ ਉਹਨਾਂ ਨੇ ਰੱਖੇ ਹੋਏ ਜਾਂ ਖਾਈ ਜਾਂਦੇ ਆ। ਕਰਪਸ਼ਨ ਹੈ ਸਾਰੀ, ਇਸ ਕਰਕੇ ਉਹ ਸੁੱਤੇ ਹੋਏ ਨੇ।